ਦਲਜੀਤ ਸਿੰਘ ਜੀ, ਅਮਰੀਕਾ ਦੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਹੀ ਡੋਨਾਲਡ ਟਰੰਪ ਵੱਲੋਂ ਇੱਕ ਵੱਡਾ ਫੈਸਲਾ ਕੀਤਾ ਗਿਆ। ਉਹਨਾਂ ਨੇ ਕਹਿ ਲਓ ਕਿ ਟਰਾਂਸਜੈਂਡਰਾਂ ਨੂੰ ਵੱਡਾ ਝਟਕਾ ਦਿੱਤਾ ਹੈ। ਡੋਨਾਲਡ ਟਰੰਪ ਨੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਤੋਂ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਟਰਾਂਸਜੈਂਡਰ ਦਾ ਜੋ ਪਾਗਲਪਨ ਸ਼ੁਰੂ ਹੋਇਆ ਅਮਰੀਕਾ ਦੇ ਵਿੱਚ, ਉਸ ਨੂੰ ਉਹ ਖਤਮ ਕਰ ਦੇਣਗੇ। ਇੱਥੇ ਤੱਕ ਕਿ ਉਹਨਾਂ ਨੇ ਕਹਿ ਦਿੱਤਾ ਕਿ ਟਰਾਂਸਜੈਂਡਰਾਂ ਨੂੰ ਉਹਨਾਂ ਅਮਰੀਕਾ ਦੀ ਫੌਜ ਅਤੇ ਸਕੂਲਾਂ ਵਿੱਚੋਂ ਵੀ ਬਾਹਰ ਕਰਨਗੇ। ਉਹਨਾਂ ਕਿਹਾ ਕਿ ਸਿਰਫ ਦੋ ਹੀ ਕਹਿ ਲਓ ਕਿ ਮਤਲਬ ਕਿ ਜੈਂਡਰ ਹੋਣਗੇ, ਔਰਤ ਅਤੇ ਮਰਦ। ਕਿਵੇਂ ਦੇਖਦੇ ਹੋ ਉਰੇ ਜੋ ਟਰਾਂਸਜੈਂਡਰ ਵਰਡ ਯੂਜ਼ ਹੋਇਆ ਹੈ, ਉਹ ਉਰੇ ਲੋਕ ਕਨਫਿਊਜ਼ ਹੁੰਦੇ ਨੇ ਜ਼ਿਆਦਾਤਰ ਕਿ ਜੋ ਨੈਚੁਰਲੀ ਨੇ ਉਹ ਨੇ, ਜਾਂ ਫਿਰ ਵਿਦੇਸ਼ਾਂ ਦੇ ਵਿੱਚ, ਤੁਹਾਡੇ ਯੂਰਪ ਦੇ ਦੇਸ਼ਾਂ ਦੇ ਵਿੱਚ ਜਾਂ ਅਮਰੀਕਾ, ਕੈਨੇਡਾ ਵਿੱਚ, ਯੂਕੇ ਦੇ ਵਿੱਚ ਜੋ ਇੱਕ ਨਵਾਂ ਕਹਿ ਲਓ ਕਿ ਮੁੰਡਿਆਂ ਤੇ ਕੁੜੀਆਂ ਵਿੱਚ ਇੱਕ ਪਾਗਲਪਨ ਹੋਇਆ ਕਿ ਕੁੜੀਆਂ ਮੁੰਡੇ ਬਣ ਰਹੀਆਂ ਨੇ, ਮੁੰਡੇ ਕੁੜੀ ਬਣ ਰਹੀਆਂ ਨੇ, ਉਹਨਾਂ ਦੇ ਕਹਿਣ ਤੋਂ ਕੀ ਭਾਵ ਹੈ, ਇਹ ਸਾਰਾ ਕੁਝ ਸਪਸ਼ਟ ਕਰ ਦਿਓ। ਉਹਨਾਂ ਦੇ ਫੈਸਲੇ ਕਿਵੇਂ ਦੇਖਦੇ ਹੋ? ਇਸ ਪਿੱਛੇ ਦੇ ਕਹਿ ਲਓ ਕਿ ਕਿਹੜੇ ਵੱਡੇ ਕਾਰਨ ਨੇ ਜਿਸ ਕਰਕੇ ਖੁਦ ਅਮਰੀਕਾ ਦੇ ਰਾਸ਼ਟਰਪਤੀ ਜੋ ਹੁਣ ਕੁਰਸੀ ਬੈਠਣਗੇ, ਉਹਨਾਂ ਨੂੰ ਇੰਨਾ ਵੱਡਾ ਕਦਮ ਚੁੱਕਣਾ ਪਿਆ ਜੀ?
ਦੇਖੋ, ਇਹ ਇਸ ਵੇਲੇ ਦੀ ਬਹੁਤ ਵੱਡੀ ਬਹਿਸ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਛਿੜੀ ਹੋਈ ਹੈ। ਉਹਦੇ ਵਿੱਚ ਇਹ ਕਿਹਾ ਜਾ ਰਿਹਾ, ਜਿਹੜੇ ਤੁਸੀਂ ਟਰਾਂਸਜੈਂਡਰਸ ਦੀ ਗੱਲ ਕਰਦੇ ਹੋ, ਤਾਂ ਆਪਾਂ ਦੇਖਦੇ ਹਾਂ ਵੀ ਨੈਚੁਰਲ ਜਿਹੜੇ ਨੇ ਹੁੰਦੇ ਨੇ, ਹਨਾ, ਉਹ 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 ਉਹਦੇ ਬਾਰੇ ਜਿਹੜੀ ਹੈ ਡੋਨਲਡ ਟਰੰਪ ਹੋਰੀ ਗੱਲ ਨਹੀਂ ਕਰ ਰਹੇ। ਡੋਨਲਡ ਟਰੰਪ ਹੋਰੀ ਗੱਲ ਕਰ ਰਹੇ ਨੇ ਉਹਨਾਂ ਲੋਕਾਂ ਦੀ ਜਿਹੜੇ ਅੱਜ ਇੱਕ ਕਰੇਜ਼ ਤੁਸੀਂ ਦੇਖੋ ਵੀ ਕਿਵੇਂ ਦਾ ਬਣਿਆ ਹੋਇਆ। ਪੰਜਾਬ ਦੇ ਵਿੱਚ ਵੀ ਕੁਝ ਨਮੂਨੇ ਤੁਸੀਂ ਦੇਖਦੇ ਹੋਣੇ ਹੋ ਟਿਕਟੌਕ ਦੇ ਉੱਤੇ, ਜਿਹੜੇ ਮੁੰਡੇ ਨੇ ਪਰ ਉਹ ਕੁੜੀਆਂ ਵਰਗਾ ਬਿਹੇਵ ਕਰਦੇ ਨੇ, ਜਿਹੜੀਆਂ ਕੁੜੀਆਂ ਨੇ ਉਹ ਮੁੰਡਿਆਂ ਵਰਗਾ ਬਿਹੇਵ ਕਰਦੀਆਂ। ਜ਼ਿਆਦਾਤਰ ਮੁੰਡੇ ਜਿਹੜੇ ਨੇ ਉਹ ਕੁੜੀਆਂ ਵਰਗਾ ਬਿਹੇਵ। ਫਿਰ ਬਾਹਰਲੇ ਦੇਸ਼ਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬੜੀ ਵੱਡੀ ਬਹਿਸ ਛਿੜੀ ਹੋਈ ਹੈ ਕਿ ਇਹਨੂੰ ਕਿੰਨੇ ਕੁ ਰਾਈਟਸ, ਕਿਉਂਕਿ ਬਹੁਤ ਸਾਰੀਆਂ ਸਰਕਾਰਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਰਾਈਟਸ ਦੇਵਾਂਗੇ। ਉਹ ਆਪਣੀ ਮਰਜ਼ੀ ਦੇ ਨਾਲ ਸਕੂਲਾਂ ਦੇ ਵਿੱਚ ਵੀ ਈਵਨ ਪੜ੍ਹਾਇਆ ਜਾ ਰਿਹਾ, ਸਿਖਾਇਆ ਜਾ ਰਿਹਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਆਪਣਾ ਲਿੰਗ ਚੇਂਜ ਕਰ ਸਕਦੇ ਹੋ। ਇੱਥੋਂ ਤੱਕ ਕਿ ਬੱਚਿਆਂ ਨੂੰ ਆਪਰੇਸ਼ਨਸ ਤੱਕ ਦੀ ਜਿਹੜੀ ਹੈ ਉਹ ਖੁੱਲ੍ਹ ਦਿੱਤੀ ਜਾ ਰਹੀ ਹੈ ਭਈ ਤੁਸੀਂ ਇਹ ਕਰ ਸਕਦੇ ਹੋ। ਤੇ ਕੁਛ ਕੁਛ ਦੇਸ਼ਾਂ ਦੇ ਵਿੱਚ ਇੱਥੋਂ ਤੱਕ ਵੀ ਹੋ ਗਿਆ ਕਿ ਜੇ ਤੁਸੀਂ ਲਿੰਗ ਚੇਂਜ ਕਰਨਾ ਚਾਹੁੰਦੇ ਹੋ, ਆਪਣੀ ਮਰਜ਼ੀ ਦੇ ਨਾਲ ਕਰ ਸਕਦੇ ਹੋ, ਤੁਹਾਡੇ ਪੇਰੈਂਟ ਦਾ ਵੀ ਪੇਰੈਂਟਸ ਦਾ ਵੀ ਕੰਸੈਂਟ ਤੁਹਾਨੂੰ ਨਹੀਂ ਚਾਹੀਦਾ। ਸੋ ਇਹ ਕਿਤੇ ਨਾ ਕਿਤੇ ਬੜਾ ਖਤਰਨਾਕ ਰੁਝਾਨ ਹੈਗਾ, ਖਾਸ ਤੌਰ ਦੇ ਉੱਤੇ ਸਾਡੇ ਜਿਵੇਂ ਆਪਾਂ ਦੇਖਦੇ ਹਾਂ ਕਿ ਇੱਕ ਪੰਜਾਬ ਹੈ, ਖਾਸ ਤੌਰ ਤੇ ਜਦੋਂ ਆਪਾਂ ਗੱਲ ਸਿੱਖਾਂ ਦੀ ਕਰਦੇ ਹਾਂ, ਪੰਜਾਬੀਆਂ ਦੀ ਕਰਦੇ ਹਾਂ, ਅਣਖੀ ਲੋਕਾਂ ਦੀ ਕਰਦੇ ਹਾਂ, ਤਾਂ ਫਿਰ ਇਹ ਸਾਡੇ ਉੱਤੇ ਇੱਕ ਹੋਰ ਮਾਰੂ ਹਮਲਾ ਹੈ। ਇਹ ਮੈਂ ਸਾਡੇ ਉੱਤੇ ਕਿਉਂ ਕਹਿ ਰਿਹਾ? ਕਿਉਂਕਿ ਵਿਦੇਸ਼ਾਂ ਦੇ ਵਿੱਚ ਸਾਡੇ ਨਿਆਣਿਆਂ ਤੇ ਵੀ ਅਸਰ ਪੈ ਰਿਹਾ, ਪੰਜਾਬ ਦੇ ਵਿੱਚ ਵੀ ਇਹਦਾ ਅਸਰ ਜਿਹੜਾ ਹੈਗਾ ਉਹ ਪੈ ਰਿਹਾ। ਜਿੱਥੇ ਇੱਕ ਪਾਸੇ ਆਪਾਂ ਗੱਲ ਕਰਦੇ ਹੁੰਦੇ ਆ ਨਾ ਕਿ ਨਿਊ ਵਰਲਡ ਆਰਡਰ, ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਕੁਝ ਪਰਿਵਾਰ ਜਿਹੜੇ ਨੇ, ਕੁਝ ਵੱਡੀਆਂ ਤਾਕਤਾਂ ਦੁਨੀਆ ਨੂੰ ਚਲਾ ਰਹੀਆਂ, ਉਹਨਾਂ ਦੀ ਇੱਕ ਮਨਸ਼ਾ, ਉਹਨਾਂ ਨੇ ਇੱਕ ਪਾਲਿਸੀ ਇਹ ਵੀ ਬਣਾਈ ਹੋਈ ਹੈ ਕਿ ਬੱਚਿਆਂ ਦੇ ਵਿੱਚ ਇਹ ਰੁਝਾਨ ਪੈਦਾ ਕੀਤਾ ਜਾਵੇ ਕਿ ਉਹ ਮਤਲਬ ਲੈਸਬੀਅਨ ਬਣ ਸਕਦੇ ਨੇ, ਉਹ ਗੇ ਬਣ ਸਕਦੇ ਆ, ਜਾਂ ਉਹ ਉਹ ਆਪਣੀ ਮਰਜ਼ੀ ਦੇ ਨਾਲ ਮਤਲਬ ਕਿ ਲਿੰਗ ਚੇਂਜ ਕਰ ਸਕਦੇ ਆ। ਉਹਨਾਂ ਤੋਂ ਉਹਨਾਂ ਦਾ ਮਤਲਬ ਇਹ ਹੈ ਕਿ ਜੇ ਮੰਨ ਲਓ ਵੀ ਇੱਕ ਲੜਕੀ ਲੜਕੀ ਦੇ ਨਾਲ ਵਿਆਹ ਕਰਾਉਣ ਲੱਗ ਪਏਗੀ, ਜੋ ਤੁਸੀਂ ਹੁਣ ਦੇਖ ਵੀ ਰਹੇ ਹੋ ਰੀਲਾਂ ਦੇ ਵਿੱਚ ਕਈ ਇਸ ਤਰ੍ਹਾਂ ਦੇ ਜੋੜੇ ਆ ਜਿਹੜੇ ਮੁੰਡੇ ਆਪਸ 'ਚ ਵਿਆਹ ਕਰਵਾ ਰਹੇ ਨੇ, ਕੁੜੀਆਂ ਆਪਸ 'ਚ ਵਿਆਹ ਕਰਵਾ ਰਹੀਆਂ। ਸੋ ਜਿਹੜੀ ਡੀਪਾਪੂਲੇਸ਼ਨ ਕਰਨ ਦੇ ਏਜੰਡੇ ਦੇ ਇੱਕ ਆਹ ਵੀ ਪਾਲਿਸੀ ਦੱਸੀ ਜਾਂਦੀ ਹੈ ਵੀ ਇਸ ਕਰਕੇ ਇਹਨੂੰ ਉਭਾਰਿਆ ਜਾ ਰਿਹਾ ਪੂਰੀ ਦੁਨੀਆ 'ਚ। ਫਿਰ ਇਹਦੇ ਹੱਕਾਂ ਦੀ ਗੱਲ ਹੋ ਰਹੀ ਹੈ, ਇਹਨਾਂ ਨੂੰ ਰਾਈਟਸ ਦੇਣ ਦੀ ਗੱਲ ਹੋ ਰਹੀ ਹੈ। ਕੈਨੇਡਾ ਦੇ ਵਿੱਚ ਜਸਟਿਨ ਟਰੂਡੋ ਹੋਰੀ ਰਾਈਟ ਰਾਈਟਸ ਦੇਣ ਦੀ ਗੱਲ ਕਰਦੇ ਆ ਕਿ ਇਹਨਾਂ ਨੂੰ ਆਪਾਂ ਰਾਈਟਸ ਦੇਵਾਂਗੇ, ਇਹਨਾਂ ਨੂੰ ਹੋਰ ਜਿਹੜੀਆਂ ਮਤਲਬ ਕਿ ਗੱਲਾਂ ਬਾਤਾਂ, ਇਹਨਾਂ ਨੂੰ ਕਾਨੂੰਨੀ ਅੜਚਣ ਆ ਰਹੀ ਹੈ, ਉਹ ਵੀ ਆਪਾਂ ਦੂਰ ਕਰਾਂਗੇ। ਤੁਸੀਂ ਹੁਣ ਦੇਖੋ ਕਿ ਇਹ ਵੀ ਰੌਲਾ ਜਿਹੜਾ ਹੈਗਾ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ ਚੱਲਿਆ ਕਿ ਜਿਹੜੀ ਸਰਕਾਰੀ ਬਿਲਡਿੰਗਾਂ ਜਿਵੇਂ ਹਸਪਤਾਲ ਹੋ ਗਏ, ਸਕੂਲ ਹੋ ਗਏ ਜਾਂ ਫਿਰ ਹੋਰ ਜਿਹੜੀਆਂ ਵੀ ਬਿਲਡਿੰਗਾਂ ਸਰਕਾਰੀ ਹੁੰਦੀਆਂ, ਉੱਥੇ ਜਿਹੜੇ ਟੋਇਲਟਸ ਨੇ, ਬਾਥਰੂਮ, ਵਾਸ਼ਰੂਮ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਲੜਕੀਆਂ ਦੇ ਬਾਥਰੂਮ ਦੇ ਨਾਲ ਹੀ ਇਹਨਾਂ ਨੂੰ ਵੀ ਜਿਹੜੇ ਬਣੇ ਹੋਏ ਆਪ ਜਿਹੜੇ ਬਣੇ ਹੋਏ ਆ, ਜਿਨ੍ਹਾਂ ਨੇ ਆਪਣਾ ਆਪਣੀ ਇੱਛਾ ਮੁਤਾਬਕ ਆਪਣਾ ਲਿੰਗ ਚੇਂਜ ਕਰ ਲਿਆ, ਉਹਨਾਂ ਨੂੰ ਵੀ ਉਸੇ ਬਾਥਰੂਮ ਦੇ ਵਿੱਚ, ਟੋਇਲਟ ਦੇ ਵਿੱਚ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਜਿਹਦਾ ਵਿਰੋਧ ਬਹੁਤ ਸਾਰੇ ਮਤਲਬ ਕਿ ਔਰਤਾਂ ਦੇ ਵਿੱਚ ਇਹ ਛਿੜਿਆ ਕਿ ਭਾਈ ਇਹ ਤਾਂ ਆਪ ਬਣੇ ਹੋਏ ਨੇ, ਮਤਲਬ ਕਿ ਇੱਕ ਤਾਂ ਨੈਚੁਰਲ ਔਰਤ ਆ, ਔਰਤ ਔਰਤ ਦਾ ਬਾਥਰੂਮ ਜੇ ਹੈ ਇਕੱਠਿਆਂ ਦਾ ਉਹ ਤਾਂ ਚੱਲਦਾ ਹੈ ਵੀ ਹਨਾ ਵੀ ਠੀਕ ਹੈ, ਲੇਡੀਜ਼ ਬਾਥਰੂਮ ਹੋ ਗਿਆ, ਜੈਂਟਸ ਹੋ ਗਿਆ, ਜੈਂਟਸ 'ਚ ਜੈਂਟਸ ਜਾਂਦੇ ਨੇ ਬਾਥਰੂਮ, ਲੇਡੀਜ਼ 'ਚ ਲੇਡੀਜ਼ ਜਾਂਦੀਆਂ। ਸੋ ਉੱਥੇ ਰੌਲਾ ਇਹ ਪੈਂਦਾ ਵੀ ਜਿਹੜੇ ਇਹ ਲੋਕ ਨੇ ਅਨਨੈਚੁਰਲ, ਜਿਨ੍ਹਾਂ ਨੇ ਆਪ ਆਪਣਾ ਇਹ ਚੇਂਜ ਕੀਤਾ ਜਾਂ ਆਪਣੀ ਇੱਛਾ ਮੁਤਾਬਕ ਚੇਂਜ ਕੀਤਾ, ਉਹਨਾਂ ਨੂੰ ਔਰਤਾਂ ਦੇ ਬਾਥਰੂਮ ਦੇ ਵਿੱਚ ਜਾਣ ਦੀ ਇਜਾਜ਼ਤ ਕਿਉਂ? ਸੋ ਬਹੁਤ ਸਾਰੀ ਜਗ੍ਹਾ ਦੇ ਉੱਤੇ ਇਕੱਠੇ ਕਰ ਵੀ ਦਿੱਤੇ ਗਏ ਨੇ। ਉੱਤੇ ਬਾਹਰ ਲਿਖ ਕੇ ਸਾਈਨ ਲਾਇਆ ਹੁੰਦਾ ਨਾ, ਜਿਵੇਂ ਤੁਸੀਂ ਦੇਖੋ ਬਾਥਰੂਮ ਦੇ ਬਾਹਰ, ਟੋਇਲਟਸ ਦੇ ਬਾਹਰ ਜੈਂਟਸ ਦਾ ਇੱਕ ਆਈਕਨ ਹੁੰਦਾ, ਇੱਕ ਹੁੰਦਾ ਲੇਡੀ ਦਾ, ਉਹਦੇ ਨਾਲ ਇੱਕ ਤੀਸਰਾ ਆਈਕਨ ਵੀ ਜਿਹੜਾ ਹੈਗਾ ਉਹ ਲਾ ਦਿੱਤਾ ਗਿਆ ਕਿ ਤਿੰਨ ਤਿੰਨੇ ਕੈਟਾਗਰੀਜ਼ ਜਿਹੜੀਆਂ ਨੇ ਇਹਨੂੰ ਯੂਜ਼ ਕਰ ਸਕਦੀਆਂ, ਤਿੰਨੇ ਜਿਹੜੇ ਮਰਦ ਹੋ ਗਏ ਜਾਂ ਦੂਸਰੇ ਹੋ ਗਏ ਜਾਂ ਟਰਾਂਸਜੈਂਡਰ ਕਹਿ ਲਓ ਜਾਂ ਫਿਰ ਉਸ ਲੈਸਬੀਅਨ ਜਾਂ ਦੂਸਰੇ ਤੀਸਰੇ, ਇਹ ਸਾਰਾ ਕੁਝ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਹੁਣ ਆਪਾਂ ਜਦੋਂ ਗੱਲ ਕਰਦੇ ਹਾਂ ਡੋਨਲਡ ਟਰੰਪ ਹੋਰਾਂ ਦੀ, ਹੁਣ ਇੱਧਰ ਨੂੰ ਆਉਂਦੇ ਹਾਂ। ਇੱਕ ਪਾਸੇ ਕਿਹਾ ਜਾਂਦਾ ਵੀ ਵੱਡੀਆਂ ਤਾਕਤਾਂ ਦੁਨੀਆ ਨੂੰ ਚਲਾਉਂਦੀਆਂ ਤੇ ਉਹ ਪਾਲਿਸੀ ਬਣਾਉਂਦੀਆਂ, ਤੇ ਡੋਨਲਡ ਟਰੰਪ ਹੈਰਾਨੀ ਵਾਲੀ ਗੱਲ ਆ ਕਿ ਉਹ ਬਿਲਕੁਲ ਉਲਟ ਚੱਲ ਰਹੇ ਨੇ ਡੀਪ ਸਟੇਟ ਦੇ ਜਾਂ ਕਹਿ ਲਈਏ ਨਿਊ ਵਰਲਡ ਆਰਡਰ ਦੇ ਏਜੰਡੇ ਤੇ। ਉਹ ਕਿਵੇਂ ਚੱਲ ਰਹੇ ਨੇ? ਕਿਉਂਕਿ ਉਹਨਾਂ ਦੇ ਬਿਆਨ ਲਗਾਤਾਰ ਜਿਹੜੇ ਆ ਰਹੇ ਆ ਉਹ ਸਾਰੇ ਜਿਹੜੇ ਆਪਾਂ ਕਹੀਏ ਨਿਊ ਵਰਲਡ ਆਰਡਰ ਦੇ ਖਿਲਾਫ ਜਾ ਰਹੇ ਨੇ। ਜੇ ਹੁਣ ਆਪਾਂ ਇਹ ਵੀ ਗੱਲ ਕਹੀਏ ਵੀ ਤੀਸਰੀ ਵਰਲਡ ਵਾਰ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਤਿਆਰੀਆਂ ਨੇ ਵੀ ਲਾਈ ਜਾਊਗੀ, ਉਹਦੇ ਨਾਲ ਫਿਰ ਬੜਾ ਕੁਝ ਹੋਏਗਾ, ਬੜੀਆਂ ਤਬਦੀਲੀਆਂ ਆਉਣਗੀਆਂ। ਸੋ ਡੋਨਲਡ ਟਰੰਪ ਉਹਦੇ ਵੀ ਖਿਲਾਫ ਜਾ ਰਹੇ ਆ। ਰਸ਼ੀਆ ਯੂਕਰੇਨ ਦੀ ਜੰਗ ਹੈ ਜਿਹੜੀ, ਉਹਦੇ ਵੀ ਉਹ ਖਿਲਾਫ ਜਾ ਰਹੇ ਆ, ਇਜ਼ਰਾਈਲ ਵਾਲੇ ਦੇ ਵੀ ਖਿਲਾਫ ਜਾ ਰਹੇ ਆ। ਸੋ ਇਹ ਜਿਹੜਾ ਉਹਨਾਂ ਦਾ ਬਿਆਨ ਆਉਣਾ ਕਿ ਆਪਾਂ ਇੱਥੇ ਇਹ ਨਿਰਧਾਰਤ ਕਰਾਂਗੇ ਵੀ ਭਾਈ ਆਹ ਕੰਮ ਨਾ ਹੋਵੇ, ਕਿਤੇ ਨਾ ਕਿਤੇ ਇਹ ਇੱਕ ਆਪਾਂ ਕਹੀਏ ਵੀ ਸਿੱਖੀ ਤੋਂ ਪ੍ਰਣਾਇਆ ਹੋਇਆ ਆਪਾਂ ਕਹੀਏ ਵੀ ਇੱਕ ਬਿਆਨ ਹੈਗਾ। ਜਿੱਦਾਂ ਪ੍ਰਣਾਇਆ ਤੇ ਨਹੀਂ ਕਹਿ ਸਕਦੇ ਵੀ ਉਹਨੇ ਸਾਡੇ ਤੋਂ ਇਹ ਸਿੱਖਿਆ ਲਈ ਹੋਏਗੀ ਜੀ ਸਿੱਖੀ ਦੇ ਵਿੱਚ ਇਸ ਤਰ੍ਹਾਂ ਤੇ ਮੈਂ ਤਾਂ ਕਰ ਰਿਹਾ। ਮਤਲਬ ਕਿ ਸਿੱਖ ਸਿਧਾਂਤ ਵੀ ਇਹੀ ਗੱਲ ਕਹਿੰਦਾ ਵੀ ਜੇ ਜੇ ਉਸ ਪਰਮਾਤਮਾ ਨੇ ਤੁਹਾਨੂੰ ਮਰਦ ਬਣਾ ਕੇ ਭੇਜਿਆ ਇਸ ਧਰਤੀ ਦੇ ਉੱਤੇ ਤਾਂ ਤੁਸੀਂ ਮਰਦ ਰਹਿਣਾ।
ਜੇ ਤੁਸੀਂ ਅ, ਔਰਤ ਬਣਾ ਕੇ ਭੇਜਿਆ ਤਾਂ ਤੁਸੀਂ ਔਰਤ ਰਹਿਣਾ ਆਪਣੀ ਮਰਜ਼ੀ ਦੇ ਨਾਲ। ਤੁਸੀਂ ਇਹ ਵੀ ਦੇਖੋ ਨਾ, ਜੇ ਕਿਹਾ ਜਾਂਦਾ ਲਓ ਜੀ ਉਹਨੂੰ ਤਾਂ ਲੱਛਣ ਇਸ ਤਰ੍ਹਾਂ ਦੇ ਲੱਗਣ ਲੱਗ ਪਏ ਸੀ ਤੇ ਤਾਂ ਕਰਕੇ ਉਹਨੇ ਆਪਣਾ ਹੁਲੀਆ ਚੇਂਜ ਕਰ ਲਿਆ, ਉਹਨੇ ਲਿੰਗ ਚੇਂਜ ਕਰ ਲਿਆ। ਇਹ ਵੀ ਗੱਲਾਂ ਕਿਤੇ ਨਾ ਕਿਤੇ ਗਲਤ ਨੇ, ਨੜਿੰਨਵੇਂ ਪਰਸੈਂਟ ਗਲਤ ਗੱਲਾਂ ਨੇ। ਪਤਾ ਕਿਉਂ ਇਹਨੂੰ ਵਧਾਇਆ ਜਾ ਰਿਹਾ? ਇਹਨੂੰ ਤੁਸੀਂ ਦੇਖੋ ਭਈ ਸੋਸ਼ਲ ਮੀਡੀਆ ਰਾਹੀਂ, ਸਰਕਾਰੀ ਵੈਬਸਾਈਟਾਂ ਦੇ ਰਾਹੀਂ, ਇਹਨਾਂ ਦੇ ਰਾਈਟਸ ਦੱਸ ਕੇ ਸਕੂਲਾਂ ਦੇ ਵਿੱਚ ਇਹਨੂੰ ਕਿਹਾ ਜਾ ਰਿਹਾ ਵੀ ਤੁਸੀਂ ਬਣ ਸਕਦੇ ਹੋ, ਤੁਸੀਂ ਬਣ ਸਕਦੇ ਹੋ, ਤੁਹਾਨੂੰ ਇਸ ਤਰ੍ਹਾਂ ਤੇ ਨਹੀਂ ਫੀਲ ਹੁੰਦਾ ਕਿ ਤੁਸੀਂ ਇੱਕ ਲੜਕੀ ਹੋ। ਮਤਲਬ ਧੱਕੇ ਦੇ ਨਾਲ ਉਹਨਾਂ ਨੂੰ ਪੁੱਛਿਆ ਜਾਂਦਾ ਹੈ, ਉਹਨਾਂ ਨੂੰ ਇਹ ਅਹਿਸਾਸ ਕਰਾਇਆ ਜਾਂਦਾ ਹੈ। ਸੋ ਕਿਤੇ ਨਾ ਕਿਤੇ ਫਿਰ ਜਿਹੜਾ ਬੱਚਾ ਹੈ ਛੋਟੀ ਉਮਰ ਦਾ, ਦੋ, ਚਾਰ, ਪੰਜ ਸਾਲ ਦਾ, ਸੱਤ, ਅੱਠ ਸਾਲ ਦਾ, ਦਸ ਸਾਲ ਦਾ ਬੱਚਾ ਹੈ, ਉਹਨੂੰ ਜਦੋਂ ਧੱਕੇ ਨਾਲ ਤੁਸੀਂ ਇਹ ਚੀਜ਼ਾਂ ਜਿਹੜੀਆਂ ਦੱਸੀ ਜਾਓਗੇ, ਕਰੀ ਜਾਓਗੇ, ਤਾਂ ਫਿਰ ਉਹਨੂੰ ਕਿਤੇ ਨਾ ਕਿਤੇ ਲੱਗਦਾ ਵੀ ਹਾਂ ਯਾਰ ਮੈਨੂੰ ਤਾਂ ਮਹਿਸੂਸ ਹੁੰਦਾ। ਉਹ ਫਿਰ ਇਸੇ ਚੱਕਰਾਂ ਦੇ ਵਿੱਚ ਹੀ ਉਹ ਆਪਣੇ ਆਪ ਨੂੰ ਲੜਕੀ ਜਾਂ ਲੜਕੀ ਜਿਹੜੀ ਉਹ ਲੜਕਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਪੈਂਦੇ ਆ। ਫਿਰ ਅੱਗੇ ਜਾ ਕੇ ਜੋ ਉਹਨਾਂ ਦੀਆਂ ਫਿਜ਼ੀਕਲ ਜਿਹੜੇ ਉਹਨਾਂ ਦੇ ਆਪਰੇਸ਼ਨ ਵਗੈਰਾ ਜੋ ਜੋ ਉਹ ਕਰਦੇ ਨੇ ਉਹ ਕਰਦੇ ਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਵੀ ਫਿਰ ਉਹ ਜੋ ਕਰਦੇ ਆ। ਸੋ ਡੋਨਲਡ ਟਰੰਪ ਹੋਈ ਜੇ ਇਹ ਕਰਦੇ ਨੇ ਤਾਂ ਬਹੁਤ ਵਧੀਆ। ਅਸੀਂ ਇਹ ਇਹ ਨਹੀਂ ਕਹਿੰਦੇ ਜਿਹੜੇ ਨੈਚੁਰਲ ਲੋਕ ਹੈਗੇ ਨੇ, ਜਿਹੜੇ ਵਾਕਿਆ ਹੀ ਹੈ ਨੇ ਇਹ ਇਸ ਕੈਟਾਗਰੀ ਦੇ ਵਿੱਚ ਆਉਂਦੇ ਆ, ਉਹਨਾਂ ਦਾ ਤੇ ਕੋਈ ਵਿਰੋਧ ਨਹੀਂ ਹੈਗਾ। ਦੁਨੀਆ ਦੀ ਕੋਈ ਤਾਕਤ ਉਹਨਾਂ ਦਾ ਵਿਰੋਧ ਨਹੀਂ ਕਰ ਸਕਦੀ, ਕਿਉਂਕਿ ਉਹ ਪਰਮਾਤਮਾ ਦੀ ਮਰਜ਼ੀ ਦੇ ਨਾਲ ਆਏ, ਉਹ ਵੀ ਹਿਊਮਨ ਨੇ। ਪਰ ਆ ਜਿਹੜਾ ਬਣਿਆ ਹੋਇਆ ਨਕਲੀ ਸਾਰਾ ਕੁਝ ਜਿਹੜਾ ਚੱਲ ਰਿਹਾ ਦੁਨੀਆ ਨੂੰ, ਗੇ ਲੈਸਬੀਅਨ ਰਾਈਟਸ ਦਿਓ ਜੀ ਇਹਨਾਂ ਨੂੰ, ਇਹ ਦਿਓ ਜੀ, ਉਹ ਦਿਓ ਜੀ, ਇਹ ਨਿਰਾ ਗੰਦ ਹੈਗਾ। ਕਿ ਜੇ ਆਪਾਂ ਦੇਖੀਏ ਆਪਣੀ ਸੁਸਾਇਟੀ ਦੇ ਵਿੱਚ ਵੀ ਦੇਖੀਏ ਤਾਂ ਕਦੀ ਵੀ ਤੁਸੀਂ ਇਹਨੂੰ ਮਨਜ਼ੂਰ ਨਹੀਂ ਕਰ ਸਕਦੇ। ਤੁਹਾਨੂੰ ਤਾਂ ਇਹ ਇੰਨੀ ਇਹ ਚੀਜ਼ ਹੀ ਇੰਨੀ ਔਕਵਰਡ ਜਿਹੀ ਹੈ ਵੀ ਤੁਸੀਂ ਕਿਵੇਂ ਇਹ ਚੀਜ਼ਾਂ ਜਿਹੜੀਆਂ ਉਹ ਐਕਸੈਪਟ ਕਰ ਸਕਦੇ ਹੋ। ਸੋ ਇਹ ਵੀ ਜਿਹੜਾ ਹੈਗਾ ਉਹਨਾਂ ਦਾ ਬਿਆਨ ਇਹਦੇ ਉੱਤੇ ਆਇਆ, ਇਹ ਬਹੁਤ ਵੱਡਾ ਬਿਆਨ ਹੈਗਾ। ਸੋ ਇਹਨੂੰ ਵੇਖ ਕੇ ਹੁਣ ਦੁਨੀਆ ਕਿਵੇਂ ਚੱਲੇਗੀ, ਕਿਉਂਕਿ ਕੈਨੇਡਾ ਨੇ ਤਾਂ ਰਾਈਟ ਦਿੱਤੇ ਆ, ਉਸ ਤੋਂ ਬਾਅਦ ਇੰਗਲੈਂਡ ਰਾਈਟਸ ਦੇ ਰਿਹਾ ਆ ਜਾਂ ਹੋਰ ਫਾਈਵ ਆਈਜ਼ ਦੇ ਰਹੀਆਂ, ਤੇ ਹੁਣ ਅਮਰੀਕਾ ਦਾ ਇਹ ਬਿਆਨ ਆਉਣਾ, ਫਿਰ ਇਹ ਇਹੀ ਹੁੰਦਾ ਵੀ ਕਿ ਜਦੋਂ ਸਰਪੰਚ ਕੋਈ ਬਿਆਨ ਦੇ ਦਿੰਦਾ ਫਿਰ ਦੁਨੀਆ ਉਧਰ ਨੂੰ ਚੱਲਦੀ ਹੈ। ਸੋ ਦੇਖੋ ਆਉਂਦੇ ਸਮੇਂ ਦੇ ਵਿੱਚ ਫਿਰ ਅਮਰੀਕਾ ਤੋਂ ਬਾਅਦ ਦੂਜੇ ਦੇਸ਼ਾਂ ਦੇ ਵਿੱਚ ਵੀ ਇਹਦਾ ਪ੍ਰਭਾਵ ਪਏਗਾ ਜਾਂ ਨਹੀਂ ਪਏਗਾ, ਇਹ ਆਉਂਦੇ ਆਉਂਦੇ ਸਮੇਂ ਦੇ ਵਿੱਚ ਦੇਖਣਾ ਹੋਏਗਾ।
ਜੀ ਦਲਜੀਤ ਸਿੰਘ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਇਹ ਕਾਫੀ ਗੰਭੀਰ ਟੌਪਿਕ ਸੀਗਾ। ਉਮੀਦ ਕਰਦੇ ਹਾਂ ਕਿ ਵਿਦੇਸ਼ਾਂ ਵਿੱਚ ਰਹਿੰਦੇ ਹੋਏ ਪੰਜਾਬੀ ਵੀ ਇਸ ਕਹਿ ਲਓ ਕਿ ਵਿਸ਼ੇ ਤੇ ਧਿਆਨ ਦੇਣਗੇ ਅਤੇ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਵੱਲ ਪਹਿਲਾਂ ਹੀ ਅਵੇਅਰ ਕਰਨਗੇ, ਧਿਆਨ ਦੇਣਗੇ, ਉਹਨਾਂ ਨੂੰ ਦੂਰ ਰਹਿਣ ਦੀ ਸਲਾਹ ਦੇਣਗੇ ਤੇ ਜੋ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਲਈ ਕਹਿ ਲਓ ਕਿ ਕਾਫੀ ਨੁਕਸਾਨਦਾਇਕ ਸਾਬਤ ਹੋ ਸਕਦਾ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਦਰਸ਼ਕਾਂ ਦਾ ਵੀ ਜੀ।